ਵਾਕਈ ਯਾਰ ਅੰਜਲੀ, ਖਾਣਾ ਬਹੁਤ ਸਵਾਦ ਬਣਿਆ ਯਾਰ।
ਸੱਚੀ ਬਹੁਤ ਸਵਾਦ ਬਣਾਇਆ ਮੰਮਾ ਨੇ। ਆਲੂ ਗੋਭੀ ਦੀ ਸਬਜ਼ੀ ਕਿੰਨੀ ਸਵਾਦ ਆ ਤੇ ਉਸ ਤੋਂ ਵੀ ਜ਼ਿਆਦਾ ਦਾਲ ਚਾਵਲ ਨਾ ਕਿੰਨੇ ਸਵਾਦ ਬਣੇ ਆ।
ਬਹੁਤ ਜ਼ਿਆਦਾ ਯਾਰ ਖਾਣਾ ਸਵਾਦ ਬਣਿਆ ਹੈਗਾ। ਹਾਂ।
ਤੇ ਹੈ ਵੀ ਗਰਮ ਗਰਮ।
ਟੇਸਟੀ ਬਹੁਤ ਆ ਯਾਰ।
ਸਹੀ ਗੱਲ ਹੈ।
ਅੱਛਾ, ਬਟਰ ਲੈ ਕੇ ਰੱਖਿਆ ਹੈ?
ਹਾਂ, ਮੱਖਣ ਪਾ ਕੇ ਖਾ ਕੇ ਦੇਖੋ, ਇਹ ਤੋਂ ਵੀ ਜ਼ਿਆਦਾ ਮਜ਼ਾ ਆਊਗਾ। ਦੇਖੋ ਕਿੱਦਾਂ ਮੰਮਾ ਆਪਣੇ ਕਿੱਦਾਂ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਦੇ ਆ ਨਾ, ਕਿੱਦਾਂ ਹਰ ਇੱਕ ਚੀਜ਼ ਗਰਮ ਗਰਮ, ਏਦਾਂ ਕਿਤੇ ਨਹੀਂ ਮਜ਼ਾ ਆਉਂਦਾ ਖਾਣ ਦਾ, ਜਿੱਦਾਂ ਆਪਣੇ ਘਰ ਮਜ਼ਾ ਆਉਂਦਾ ਖਾਣ ਦਾ।
ਵਾਕਈ ਯਾਰ ਬਹੁਤ। ਇਹਨੂੰ ਤੇ ਕਹਿੰਦੇ ਅੰਜਲੀ ਮਾਂ। ਮਾਂ ਵਰਗਾ ਕੋਈ ਨਹੀਂ ਹੋ ਸਕਦਾ।
ਸਹੀ ਗੱਲ ਆ, ਹੋਰ ਸਹੀ ਗੱਲ ਹੈ, ਕੋਈ ਨਹੀਂ ਪਕਾ ਕੇ ਖਿਲਾਉਂਦਾ।
ਫਿਰ ਮਾਂ ਮਾਂ ਹੀ ਹੁੰਦੀ ਆ।
ਆਪਾਂ ਹੁਣ ਘੁੰਮਣ ਚੱਲਾਂਗੇ ਹਿਮਾਚਲ।
ਹਾਂ, ਕੋਈ ਨਹੀਂ ਅੰਜਲੀ, ਜ਼ਰੂਰ ਚੱਲਾਂਗੇ।
ਤੁਸੀਂ ਮੈਨੂੰ ਕਿਹਾ ਸੀ ਸ਼ਨੀਵਾਰ ਜਾਣਾ, ਆਪਾਂ ਹੁਣ ਸ਼ਨੀਵਾਰ ਜਾਣਾ ਹੈ।
ਹਾਂ ਹਾਂ, ਸ਼ਨੀਵਾਰ ਚੱਲਾਂਗੇ ਜ਼ਰੂਰ।
ਉੱਥੇ ਆਪਾਂ ਕਾਫੀ ਕੁਝ ਦੇਖਾਂਗੇ।
ਹਾਂ ਹਾਂ।
ਹਿਮਾਚਲ 'ਚ ਬੋਟਿੰਗ ਵੀ ਕਰਾਂਗੇ।
ਬੋਟਿੰਗ ਵੀ ਕਰਾਂਗੇ ਜ਼ਰੂਰ।
ਹਾਂ, ਤੇ ਸਾਰੇ ਪਹਾੜਾਂ 'ਚ ਘੁੰਮਾਂਗੇ, ਪਹਾੜਾਂ ਦੀਆਂ ਸੜਕਾਂ 'ਚ, ਪੂਰੇ ਹਿਮਾਚਲ 'ਚ ਘੁੰਮ ਕੇ ਇੰਜੋਏ ਕਰਾਂਗੇ।
ਜ਼ਰੂਰ ਘੁੰਮਾਂਗੇ।
ਆਪਾਂ ਖਾਵਾਂਗੇ, ਪੀਵਾਂਗੇ। ਠੀਕ ਹੈ?
ਜ਼ਰੂਰ, ਜ਼ਰੂਰ, ਜ਼ਰੂਰ।
ਹਾਂ।
ਜੋ ਖਾਣਾ ਪੀਣਾ ਮੈਨੂੰ ਦੱਸ ਦੇ, ਕੀ ਖਾਣਾ ਹੋਊਗਾ।
ਹਾਂ, ਮੇਰਾ ਤਾਂ ਰਸਮਲਾਈ ਖਾਣ ਨੂੰ ਮਨ ਕਰਦਾ।
ਹੁਣ ਖਾਣੀ ਹੈ? ਕੋਈ ਨਹੀਂ, ਲੈ ਆਂਦੇ ਰਸਮਲਾਈ, ਇਹ ਕਿਹੜੀ ਗੱਲ ਕਰਤੀ ਤੂੰ ਰਸਮਲਾਈ ਦੀ? ਰਸਮਲਾਈ ਖਵਾ ਦਿੰਦੇ ਆ।
ਤੁਸੀਂ ਵੀ ਖਾਓਗੇ?
ਹਾਂ ਹਾਂ, ਮੈਂ ਤੇਰੇ ਨਾਲ ਨਾਲ ਖਾਵਾਂਗਾ, ਇੱਕ ਚਮਚ ਮੈਂ ਤੇਰੇ ਮੂੰਹ 'ਚ ਪਾਉਂਗਾ, ਇੱਕ ਮੈਂ ਆਪਣੇ ਮੂੰਹ 'ਚ ਪਾਉਂਗਾ ਚਮਚ।
ਮੰਮਾ ਨੂੰ ਵੀ ਪੁੱਛ ਲੈਣਾ ਸੀਗਾ।
ਹਾਂ ਹਾਂ, ਪੁੱਛ ਲੈ, ਆਵਾਜ਼ ਮਾਰ ਲੈ।
ਮੰਮਾ ਜੀ।
ਹਾਂ ਪੁੱਤਰ ਅੰਜਲੀ।
ਮੰਮਾ ਜੀ, ਤੁਸੀਂ ਰਸਮਲਾਈ ਖਾਓਗੇ?
ਇਹ ਸੋਹਣੇ ਲਾਡੇ, ਮੈਂ ਨਹੀਂ ਖਾਣੀ ਪੁੱਤ।
ਹਾਏ ਹਾਏ, ਕਿਉਂ ਨਹੀਂ ਖਾਣੀ? ਅਸੀਂ ਖਾਣੀ ਸੀ, ਤੁਸੀਂ ਵੀ ਖਾ ਲਓ ਤਾਂ।
ਬੈਠੇ ਆ ਨਾ।
ਹਾਂ, ਬਾਹਰ ਬੈਠੇ। ਹਵਾ ਚੱਲਦੀ ਸੀ ਨਾ ਠੰਡੀ ਠੰਡੀ।
ਹਾਂ, ਹਵਾ ਬੈਠੇ, ਬਾਹਰ ਬੈਠੇ।
ਤੁਸੀਂ ਕਿਉਂ ਨਹੀਂ ਖਾਣੀ? ਖਾ ਲਓ ਤਾਂ ਪਲੀਜ਼ ਥੋੜੀ ਜਿਹੀ, ਮੈਂ ਮੰਗਾਣ ਲੱਗੀ ਸੀ।
ਪੁੱਤ, ਮੈਂ ਰੋਟੀ ਖਾ ਲਈ ਆ ਹੁਣ, ਇਸ ਕਰਕੇ ਮੈਂ ਸੋਚਿਆ ਕਿ ਚੱਲ ਹੁਣ ਮੈਂ ਸੋ ਜਾਵਾਂ, ਹੁਣ ਮੈਂ ਨਹੀਂ ਖਾਣਾ ਕੁਝ ਵੀ।
ਹਾਏ, ਸਾਡਾ ਮਨ ਨਹੀਂ ਕਰਨਾ ਫਿਰ ਜਦੋਂ ਤੱਕ ਤੁਸੀਂ ਨਹੀਂ ਖਾਓਗੇ। ਇੱਕ ਇੱਕ ਚਮਚ ਖਾ ਲਿਓ ਫਿਰ।
ਚੱਲ ਠੀਕ ਆ ਪੁੱਤ, ਮੰਗਵਾ ਲਾ ਦਮਨ ਨੂੰ ਭੇਜ ਕੇ, ਮੈਂ ਖਾ ਲੂੰ।
ਕੋਈ ਨਹੀਂ, ਮੈਂ ਲੈ ਆਨਾ, ਕੋਈ ਗੱਲ ਨਹੀਂ।
ਚਲੋ ਫਿਰ ਤੁਸੀਂ ਲੈ ਆਓ, ਆਪਾਂ ਤਿੰਨੇ ਜਣੇ ਥੋੜੀ ਥੋੜੀ ਖਾ ਲਾਂਗੇ, ਠੀਕ ਹੈ?
ਚੱਲ ਫਿਰ ਮੈਂ ਲੈ ਆਵਾਂ, ਹੁਣੀ ਲੈ ਆਵਾਂ ਜਾ ਕੇ।
ਹਾਂ, ਜਾਓ ਤੁਸੀਂ ਲੈ ਆਓ।
ਚੱਲ ਠੀਕ ਹੈ, ਦੇਖੀਂ ਮਾੜਾ ਜਿਹਾ।
ਲੰਘ ਜਾਓ ਇੱਧਰ, ਧਿਆਨ ਨਾਲ ਲੰਘ। ਮਾਈ, ਹੇ ਮਾਂ ਸ਼ੇਰਾਂ ਵਾਲੀ, ਸਾਡੇ ਯਾਰ ਪਰਿਵਾਰ ਨੂੰ ਕਿਸੇ ਦੀ ਵੀ ਨਜ਼ਰ ਨਾ ਲੱਗੇ। ਜਿੰਨਾ ਸਾਡਾ ਤਿੰਨਾਂ 'ਚ ਪਿਆਰ ਬਣਿਆ, ਇੰਨਾ ਹੀ ਪਿਆਰ ਬਣਿਆ ਰਵੇ ਹਮੇਸ਼ਾ ਹਮੇਸ਼ਾ ਲਈ। ਆਪਣਾ ਪਿਆਰ ਸਾਡੇ ਪਰਿਵਾਰ ਤੇ ਬਣਾਈ ਰੱਖੀਂ ਮਾਂ। ਏਦਾਂ ਹੀ ਸਾਡੇ ਪਰਿਵਾਰ ਨੂੰ ਹੱਸਦਾ ਵਸਦਾ ਰੱਖੀਂ, ਏਦਾਂ ਹੀ ਆਪਣੀਆਂ ਮਿਹਰਾਂ ਬਰਸਾਈਂ ਮਾਂ। ਏਦਾਂ ਹੀ ਸਾਡਾ ਪਿਆਰ ਹਮੇਸ਼ਾ ਹਮੇਸ਼ਾ ਲਈ ਬਣਿਆ ਰਵੇ। ਅਕਸਰ ਜਿਹੜੇ ਪਰਿਵਾਰ 'ਚ ਇੰਨਾ ਜ਼ਿਆਦਾ ਪਿਆਰ ਹੁੰਦਾ ਨਾ, ਉੱਥੇ ਲੋਕਾਂ ਦੀ ਨਜ਼ਰ ਬਹੁਤ ਛੇਤੀ ਲੱਗ ਜਾਂਦੀ ਹੈ ਮਾਂ। ਤੂੰ ਹੀ ਸਾਡੇ ਪਿਆਰ ਨੂੰ ਬਚਾ ਕੇ ਰੱਖਣਾ, ਤਿੰਨਾਂ ਦੇ ਪਿਆਰ ਨੂੰ ਹਮੇਸ਼ਾ ਹਮੇਸ਼ਾ ਲਈ ਬਣਾ ਕੇ ਰੱਖਣਾ। ਬਸ ਕਿਸੇ ਦੀ ਨਜ਼ਰ ਨਾ ਲੱਗੇ, ਬੁਰੀ ਨਜ਼ਰ ਤੋਂ ਬਚਾ ਕੇ ਰੱਖਣਾ।
ਓਹੋ, ਕੌਣ ਆ ਗਿਆ ਅੱਧੀ ਰਾਤ ਨੂੰ? ਅੱਧੀ ਰਾਤ ਨੂੰ ਕੌਣ ਦਰਵਾਜ਼ਾ ਖੜਕਾਣ ਡਿਆ ਆ? ਹਾਏ, ਨੀਂਦ ਆਈ ਐ, ਨੀ ਅੱਖਾਂ ਭਰੀਆਂ ਪਈਆਂ। ਕੌਣ ਦਰਵਾਜ਼ਾ ਖੜਕਾਣ ਡਿਆ ਆ? ਕੌਣ ਆ ਗਿਆ? ਹਾਂਜੀ।
ਕੌਣ ਆ ਤੁਸੀਂ? ਤੁਸੀਂ ਕੌਣ ਆ?
ਮੈਂ ਬੱਚਾ ਜਮਰਾਜ।
ਕਿਉਂ? ਕਿਉਂ? ਕਿਹੜੀ ਗੱਲ ਤੋਂ ਆਏ ਤੁਸੀਂ ਸਾਡੇ ਘਰ?
ਮੈਂ ਬੱਚਾ ਤੇਰੇ ਪੁੱਤ ਨੂੰ ਲੈਣ ਆਇਆ।
ਨਹੀਂ! ਕਿਹੜੀ ਗੱਲ ਤੋਂ? ਕਿਹੜੀ ਗੱਲ ਤੋਂ ਬਾਬਾ ਜੀ? ਬਾਬਾ ਜੀ, ਕਿਹੜੀ ਗੱਲ ਤੋਂ? ਉਹਨੇ ਕੀ ਗਲਤੀ ਕੀਤੀ ਬਾਬਾ ਜੀ?
ਸਮਾਂ ਆ ਗਿਆ ਸੀ ਪੁੱਤਰਾ।
ਨਹੀਂ ਬਾਬਾ ਜੀ, ਨਹੀਂ। ਬਾਬਾ ਜੀ, ਬਾਬਾ ਜੀ, ਆ ਤੇਰੇ ਪੈਰੀਂ ਪੈਨੀ ਬਾਬਾ ਜੀ, ਮੈਂ ਤੇਰੇ ਪੈਰੀਂ ਪੈਨੀ ਬਾਬਾ ਜੀ, ਏਦਾਂ ਦਾ ਕੰਮ ਨਾ ਕਰਿਓ ਬਾਬਾ ਜੀ, ਅਸੀਂ ਅੱਗੇ ਕਿਹੜਾ ਸੁਖੀ ਆਂ ਬਾਬਾ ਜੀ, ਅਸੀਂ ਤਾਂ ਅੱਗੇ ਹੀ ਬਹੁਤ ਦੁਖੀ ਆਂ ਬਾਬਾ ਜੀ, ਬਾਬਾ ਜੀ, ਅਸੀਂ ਤਾਂ ਅੱਗੇ ਬਹੁਤ ਦੁਖੀ ਆਂ, ਨਾ ਕਰਿਓ ਏਦਾਂ ਬਾਬਾ ਜੀ। ਬਾਬਾ ਜੀ, ਮੇਰੇ ਨਾਲ ਇੱਕ ਵਾਅਦਾ ਕਰ ਲਓ ਮੇਰੇ ਨਾਲ ਇੱਕ ਬਾਬਾ ਜੀ, ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦੀ ਇੱਕ ਬਾਬਾ ਜੀ।
ਕਿਹੜਾ ਵਾਅਦਾ ਬੱਚਾ?
ਮੇਰਾ ਪੁੱਤ ਸੁੱਤਾ ਪਿਆ ਆ, ਰੌਲਾ ਨਾ ਪਾਓ ਬਾਬਾ ਜੀ, ਤੁਸੀਂ ਮੈਨੂੰ ਲੈ ਜਾਓ, ਮੇਰੀ ਹੁਣ ਇੱਥੇ ਲੋੜ ਨਹੀਂ ਹੈਗੀ। ਮੇਰੇ ਪੁੱਤ ਨੂੰ ਨਹੀਂ ਕੁਝ ਵੀ ਕਹਿਣਾ, ਮੇਰੀ ਨਹੀਂ ਲੋੜ ਇੱਥੇ, ਮੈਨੂੰ ਲੈ ਜਾਓ ਬਾਬਾ ਜੀ, ਮੈਨੂੰ ਲੈ ਜਾਓ ਬਾਬਾ ਜੀ।
ਨਹੀਂ, ਵੈਸੇ ਲੈ ਕੇ ਜਾਣਾ ਹੀ ਅਸੀਂ ਉਹਨੂੰ।
ਨਹੀਂ। ਹਾਂ, ਹਾਂ, ਹਾਂ ਬਾਬਾ ਜੀ, ਬਾਬਾ ਜੀ, ਮੈਨੂੰ ਲੈ ਜਾਓ, ਮੇਰੀ ਲੋੜ ਇੱਥੇ ਨਹੀਂ ਹੈ, ਮੇਰੀ ਹੁਣ ਜ਼ਰੂਰਤ ਨਹੀਂ ਹੈ ਬਾਬਾ ਜੀ ਇੱਥੇ। ਬਾਬਾ ਜੀ, ਇਹਨੂੰ ਨਾ ਕੁਝ ਕਹੀਓ, ਮੈਨੂੰ ਲੈ ਜਾਓ ਬਾਬਾ ਜੀ, ਵਾਅਦਾ ਕਰ ਦਿਓ ਮੇਰੇ ਨਾਲ।
ਚੱਲ ਬੱਚਾ, ਜੇ ਤੂੰ ਇੰਨਾ ਕਹਿਣਾ ਤਾਂ ਮੈਂ ਵਾਅਦਾ ਕਰਦਾ ਤੇਰੇ ਨਾਲ, ਠੀਕ ਆ?
ਹਾਂ ਬਾਬਾ ਜੀ।
ਮੈਂ ਹੁਣ ਚੱਲਦਾ ਤੇ ਮੈਂ ਕੱਲ ਨੂੰ ਆਉਣਾ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ। ਕਿਹੜੀ ਗੱਲ ਤੋਂ ਤੂੰ ਦਿਖਾਉਂਦਾ ਰਹਿਣਾ ਮੈਨੂੰ? ਕਿਸ ਗੱਲ ਤੋਂ ਮੈਨੂੰ ਰੰਗ ਦਿਖਾਉਂਦਾ? ਮੇਰੇ ਨਾਲ ਵਾਅਦਾ ਕਰਕੇ ਗਿਆ ਆ, ਮੇਰੇ ਪੁੱਤ ਦੀ ਉਮਰ 100 ਸਾਲ ਦੀ ਹੋਵੇ ਬਾਬਾ ਜੀ, ਕੋਈ ਮੈਨੂੰ ਨਾ ਲੈ ਜੇ, ਕੋਈ ਗੱਲ ਨਹੀਂ, ਮੈਂ ਕੀ ਕੀ ਲੈਣਾ ਆ।
ਪਤਾ ਨਹੀਂ ਕੌਣ ਆ ਗਿਆ ਹੁਣ, ਦੱਸ। ਹਾਂ ਵੀ ਤੂੰ ਕੌਣ?
ਮੈਂ ਕੌਣ?
ਅੱਛਾ, ਤੂੰ ਇੱਥੇ ਕੀ ਲੈਣ ਆਇਆ?
ਤੇਰੀ ਮਾਂ ਨੂੰ ਲੈਣ ਆਇਆ।
ਮੇਰੀ ਮਾਂ ਨੂੰ ਲੈਣ ਆਇਆ? ਯਾਰ ਮੇਰੀ ਗੱਲ ਸੁਣੋ, ਮੇਰੇ ਨਾਲ ਇੱਕ ਸੌਦਾ ਕਰ ਲਾ। ਤੂੰ ਏਦਾਂ ਕਰ, ਮੇਰੀ ਮਾਂ ਨੂੰ ਨਹੀਂ, ਤੂੰ ਮੈਨੂੰ ਲੈ ਜਾ।
ਨਾ ਬੱਚਾ, ਇਹ ਸੌਦਾ ਤੇਰੀ ਮਾਂ ਕੱਲ ਕਰ ਚੁੱਕੀ ਹੈ ਸਾਡੇ ਨਾਲ।
ਨਾ ਮਹਾਰਾਜ, ਦੇਖੋ, ਐ ਨਾ ਕਰੋ।
ਅਸੀਂ ਕੱਲ ਤੈਨੂੰ ਲੈਣ ਆਏ ਸੀਗੇ।
ਅੱਛਾ। ਤੇ ਨਹੀਂ ਮਹਾਰਾਜ, ਦੇਖੋ, ਏਦਾਂ ਨਾ ਕਰੋ, ਤੁਸੀਂ ਮੇਰੀ ਮਾਂ ਨੂੰ ਸੁੱਤੇ ਰਹਿਣ ਦਿਓ, ਤੁਸੀਂ ਮੈਨੂੰ ਲੈ ਜਾਓ।
ਚੁੱਪ ਬੱਚਾ, ਕੱਲ ਤੇਰੀ ਮਾਂ ਨੇ ਸਾਡੇ ਨਾਲ ਸੌਦਾ ਕਰ ਚੁੱਕੀ ਆ। ਉਹਨੇ ਤੇਰੀ ਜ਼ਿੰਦਗੀ ਦੀ ਭੀਖ ਮੰਗੀ ਸੀ ਸਾਡੇ ਕੋਲੋਂ, ਅਸੀਂ ਲੈਣ ਆਏ ਸੀਗੇ ਤੈਨੂੰ। ਉਹ ਕਹਿੰਦੀ, ਮੇਰੇ ਪੁੱਤ ਨੂੰ ਨਾ ਕੁਛ ਕਿਹੋ, ਉਹਦੀ ਜ਼ਿੰਦਗੀ ਬਖਸ਼ ਦਿਓ ਤੇ ਉਹਦੀ ਜਗ੍ਹਾ ਤੇ ਤੁਸੀਂ ਮੈਨੂੰ ਲੈ ਜਾਓ। ਤੇ ਅਸੀਂ ਫੇਰ ਕੱਲ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਹੁਣ ਕੱਲ ਤੈਨੂੰ ਲੈਣ ਆਵਾਂਗੇ। ਅਸੀਂ ਆਪਣੇ ਟਾਈਮ ਤੇ ਪਹੁੰਚ ਗਏ ਆਂ। ਉਹਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀਗਾ, ਹੁਣ ਅਸੀਂ ਤੇਰੀ ਮਾਂ ਨੂੰ ਲੈ ਕੇ ਜਾਣਾ ਹੀ ਜਾਣਾ ਹੈ।
ਠੀਕ ਆ ਮਹਾਰਾਜ, ਜੋ ਹੁਕਮ।
ਅਸੀਂ ਚੱਲਦੇ ਆਂ।
ਓ ਮਾਂ ਮੇਰੀ, ਆਹ ਕੀ ਕੀਤਾ? ਓ ਮਾਂ, ਆਹ ਕੀ ਕੀਤਾ? ਮਾਂ, ਆਹ ਕੀ ਕੀਤਾ? ਓ ਮਾਂ, ਓ ਮਾਂ, ਓ ਆਹ ਕੀ ਕੀਤਾ? ਮਾਂ ਮੇਰੀ, ਮੇਰੀ ਹੋਣੀ ਆਪਣੇ ਲੈ ਲਈ। ਓ ਮਾਂ ਮੇਰੀ, ਆਹ ਕੀ ਕੀਤਾ? ਓ ਮਾਂ ਮੇਰੀ, ਆਹ ਕੀ ਕਰ ਲਿਆ ਦੱਸ? ਹਾਏ ਰੱਬਾ, ਹਾਏ ਮੈਂ ਕਿੱਧਰ ਨੂੰ ਜਾਵਾਂ, ਮੈਂ ਕਿੱਧਰ ਨੂੰ ਜਾਵਾਂ? ਨੀ ਮਾਏ ਮੇਰੀਏ, ਆਵੇਂਗੀ ਕਿਹੜੇ ਰੁੱਤੇ, ਨੀ ਮਾਏ ਮੇਰੀਏ, ਆਵੇਂਗੀ ਕਿਹੜੀ ਰੁੱਤੇ, ਨੀ ਮਾਏ ਮੇਰੀਏ, ਆਵੇਂਗੀ ਕਿਹੜੀ ਰੁੱਤੇ। ਹਾਏ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਦਾ ਦਮਨ ਵਰਮਾ, Daman punjabi YouTube channel ਤੋਂ।
ਤੇ ਮੈਂ ਹਾਂ ਤੁਹਾਡੀ ਦੋਸਤ ਅੰਜਲੀ ਵਰਮਾ ਫਰੋਮ Daman punjabi YouTube channel.
ਔਰ ਮੈਂ ਰਜਨੀ ਵਰਮਾ, Daman punjabi ਚੈਨਲ ਤੋਂ।
ਤੇ ਗਾਇਸ, ਜਿਵੇਂ ਕਿ ਸਾਡੀ ਵੀਡੀਓ ਦੇਖੀ ਆ, ਉਮੀਦ ਕਰਦੇ ਆ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਤੇ ਗਾਇਸ, ਅਸੀਂ ਇਸ ਵੀਡੀਓ ਵਿੱਚ ਮੈਸੇਜ ਇਹੀ ਦੇਣਾ ਚਾਹੁੰਦੇ ਆ ਕਿ
ਮਾਵਾਂ ਦੇਖੋ, ਮਾਵਾਂ ਮਾਵਾਂ ਹੀ ਹੁੰਦੀਆਂ ਆ, ਕਿਉਂਕਿ ਮਾਂ ਵਰਗਾ ਪਿਆਰ ਕੋਈ ਕਿਸੇ ਨੂੰ ਨਹੀਂ ਦੇ ਸਕਦਾ।
ਦੇਖੋ, ਇੱਕ ਪੁੱਤ ਦੀ ਆਈ ਮਾਂ ਆਪਣੇ ਸਿਰ ਤੇ ਲੈ ਗਈ, ਤੇ ਏਦਾਂ ਹੋਰ ਕੋਈ ਕਿਤੇ ਰਿਸ਼ਤਾ ਇਹੋ ਜਿਹਾ ਨਹੀਂ ਬਣਿਆ। ਕਹਿੰਦੇ ਨੇ, ਪੂਤ ਕਪੂਤ ਸਨੇਹ ਹੈ ਪਰ ਨਾ ਮਾਤਾ ਸਨੇਹ ਕੁਮਾਤਾ। ਬਾਈ ਅਸੀਂ ਇਸ ਵੀਡੀਓ ਵਿੱਚ ਇਹੀ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਸੀਗੇ ਕਿ ਮਾਂ ਪੁੱਤ ਦਾ ਪਿਆਰ ਅਸੀਂ ਤੁਹਾਨੂੰ ਇਸ ਤਰ੍ਹਾਂ ਦਿਖਾਇਆ।
ਮਾਂ ਨਾਲ ਤੁਸੀਂ ਜਿੰਨਾ ਵੀ ਪਿਆਰ ਕਰ ਸਕਦੇ ਹੋ ਨਾ, ਓਨਾ ਹੀ ਥੋੜ੍ਹਾ, ਕਿਉਂਕਿ ਮਾਵਾਂ ਮਾਵਾਂ ਹੀ ਹੁੰਦੀਆਂ ਆ।
ਤੇ ਗਾਇਸ, ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। Thank you so much and good night.
Good night.